ਲੁੱਟਣ ਦੀ ਨੀਅਤ ਨਾਲ ਜਿਹੜੀ ਹੈ ਡਾਕਟਰ ਕਲੀਨਿਕ ਤੇ ਜਾਂਦੇ ਨੇ, ਤਾਂ ਡਾਕਟਰ ਦੀ ਕਲੀਨਿਕ ਤੇ ਡਾਕਟਰ ਵੱਲੋਂ ਵੀ ਉਸ ਦਾ ਵਿਰੋਧ ਕੀਤਾ ਜਾਂਦਾ ਹੈ।
ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ।
ਆਰੋਪੀਆਂ ਦੇ ਖਿਲਾਫ ਕਾਰਵਾਈ ਕਰਾਂਗੇ, ਜਲਦੀ ਆਰੋਪੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ। ਫਿਰੋਜ਼ਪੁਰ ਸ਼ਹਿਰ ਦੇ ਮਾਲੋਵਾਲ ਰੋਡ ਤੇ ਗੋਲੀ ਚੱਲਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਇੱਕ ਡਾਕਟਰ ਦੀ ਕਲੀਨਿਕ ਦੇ ਉੱਤੇ ਤਿੰਨ ਲੋਕ ਆਉਂਦੇ ਨੇ, ਤਾਂ ਅੰਦਰ ਜਦੋਂ ਬਹਿਸ ਹੁੰਦੀ ਤਾਂ ਉਸ ਦੌਰਾਨ ਜਿਹੜੀ ਹੈ ਕਿ ਲੁਟੇਰਿਆਂ ਵੱਲੋਂ ਜਿਹੜੀ ਹੈ ਗੋਲੀ ਚਲਾ ਦਿੱਤੀ ਜਾਂਦੀ ਹੈ, ਤਾਂ ਇੱਕ ਸ਼ਖਸ ਨੂੰ ਜਿਹੜਾ ਹੈ ਬੱਟ ਮਾਰ ਕੇ ਜ਼ਖਮੀ ਕਰ ਦਿੱਤਾ ਜਾਂਦਾ ਹੈ। ਇਹ ਮਾਮਲਾ ਤੁਹਾਨੂੰ ਦੱਸ ਦਈਏ ਕਿ ਇੱਕ ਕਲੀਨਿਕ ਦੇ ਉੱਤੇ ਹੋਇਆ ਹੈ ਔਰ ਇਹ ਦੱਸਣ ਦੇ ਮੁਤਾਬਕ ਔਰ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹ ਜਿਹੜੇ ਤਿੰਨ ਲੋਕ ਸੀਗੇ, ਪਹਿਲਾਂ ਮੋਟਰਸਾਈਕਲ ਦੀ ਲੁੱਟ ਕਰਦੇ ਨੇ, ਉਸ ਤੋਂ ਬਾਅਦ ਡਾਕਟਰ ਨੂੰ ਜਿਹੜੀ ਹੈ ਲੁੱਟਣ ਦੀ ਨੀਅਤ ਨਾਲ ਜਿਹੜੀ ਹੈ ਡਾਕਟਰ ਕਲੀਨਿਕ ਤੇ ਜਾਂਦੇ ਨੇ, ਤਾਂ ਡਾਕਟਰ ਦੀ ਕਲੀਨਿਕ ਤੇ ਡਾਕਟਰ ਵੱਲੋਂ ਵੀ ਉਸ ਦਾ ਵਿਰੋਧ ਕੀਤਾ ਜਾਂਦਾ ਹੈ ਔਰ ਉਸ ਦੇ ਜਿਹੜੇ ਕੰਪਾਊਂਡਰ ਵੱਲੋਂ ਵੀ ਵਿਰੋਧ ਕੀਤਾ ਜਾਂਦਾ ਹੈ। ਵਿਰੋਧ ਕਰਨ ਦੇ ਉੱਤੇ ਤਿੰਨਾਂ ਵੱਲੋਂ ਜਦੋਂ ਹੈ ਇਸ ਡਾਕਟਰ ਤੇ ਜਦੋਂ ਬਹਿਸ ਕੀਤੀ ਜਾਂਦੀ ਤਾਂ ਉਸ ਦੇ ਉੱਤੇ ਜਿਹੜੀ ਹੈ ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਡੀਐਸਪੀ ਜਿਹੜੇ ਹੈ ਸਿਟੀ ਨੇ ਸੁਖਵਿੰਦਰ ਸਿੰਘ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਇੱਕ ਵਿਅਕਤੀ ਨੂੰ ਜਿਹੜੀ ਗੋਲੀ ਲੱਗੀ ਹੈ, ਉਹ ਜਿਹੜਾ ਨਿੱਜੀ ਹਸਪਤਾਲ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿਹੜਾ ਖਤਰੇ ਤੋਂ ਬਾਹਰ ਹੈ। ਪਰ ਇਸ ਨੂੰ ਲੈ ਕੇ ਜਦੋਂ ਉਸ ਦੇ ਬਿਆਨ ਦਿੱਤੇ ਜਾਣਗੇ, ਬਿਆਨ ਦਰਜ ਕਰਨ ਤੋਂ ਬਾਅਦ ਤੁਰੰਤ ਹੀ ਅਸੀਂ ਜਿਹੜਾ ਹੈ ਆਰੋਪੀਆਂ ਦੇ ਖਿਲਾਫ ਕਾਰਵਾਈ ਕਰਾਂਗੇ, ਜਲਦੀ ਆਰੋਪੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
ਸੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, 44 ਸਾਲ ਇਹਦੀ ਉਮਰ ਹੈ, ਆਪਦੀ ਇਹਦੀ ਕੋਈ ਕਲੀਨਿਕ ਹੈ, BMS ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ। ਤੇ ਬਾਕੀ ਜਿਹੜਾ ਇਹ ਜਿਵੇਂ ਵੀ ਹੁਣ ਬਿਆਨ ਲਿਖਾਉਂਦਾ, he is out of danger. ਜਿਵੇਂ ਵੀ ਬਿਆਨ ਲਿਖਾਉਂਦਾ, ਉਹਦੇ ਮੁਤਾਬਕ ਕਾਰਵਾਈ ਕਰਕੇ ਅਸੀਂ ਆਪਦੀਆਂ ਟੀਮਾਂ ਲਾਤੀਆਂ, ਇਮੀਡੀਏਟਲੀ ਐਕਸ਼ਨ ਕਰਦੇ ਹੋਏ ਕੇਸ ਰਜਿਸਟਰ ਕਰਕੇ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ ਜਾਏਗਾ।
ਤੇ ਸਰ ਜਿਹੜੀ ਗੋਲੀ ਇੱਕ ਸਰ
ਸਰ, ਇਹ ਡਾਕਟਰ ਹੈ ਜੀ ਪੇਸ਼ੇ ਤੋਂ ਜਿਹਦੇ ਗੋਲੀ ਵੱਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, BMS ਹੈ ਜੀ।
ਸਰ, ਗੋਲੀ ਇੱਕ ਲੱਗੀ ਜਾਂ ਜ਼ਿਆਦਾ ਲੱਗੀ ਜੀ?
ਇਹ ਗੋਲੀ ਇਹਦੇ ਦੱਸਣ ਮੁਤਾਬਕ ਤਾਂ ਇੱਕ ਹੀ ਚੱਲੀ ਹੈ, ਹੁਣ ਦੇਖਦੇ ਹਾਂ ਜੀ ਬਾਕੀ।
ਹੁਣ ਖਤਰੇ ਤੋਂ ਬਾਹਰ ਨੇ ਸਰ?
ਬਿਲਕੁਲ ਖਤਰੇ ਤੋਂ ਬਾਹਰ।
ਟੋਟਲ ਕਿੰਨੇ ਇੰਜਰਡ ਹੋਏ ਆ ਸਰ?
ਇੱਕ ਉਹਦੇ ਨਾਲ ਹੋਰ ਸੀਗਾ, ਜਦੋਂ ਉੱਥੇ ਹੱਥੋਂ ਪਾਈ ਵੀ ਹੋਏ ਆ ਤੇ ਉਹਦੇ ਚੋਂ ਦੂਜੇ ਦੇ ਵੀ ਥੋੜ੍ਹੇ ਜਿਹੇ ਕੋਈ ਸਪਲਿੰਟਰਸ ਵਗੈਰਾ ਲੱਗੇ।
ਫਿਰੋਜ਼ਪੁਰ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, NRI TV.